ਸਾਨੂੰ ਪਤਾ ਹੀ ਨਹੀਂ ਹੈ ਵੀ ਕਿਹੜੀ ਹੁੰਦੀ ਹੈ। ਸੋ ਇਸ ਤਰ੍ਹਾਂ ਦੀਆਂ ਉਹਨਾਂ ਦੇ ਛਾਪਾ ਪੈ ਗਿਆ ਮਨੀਸ਼ ਸਿਸੋਦੀਆ ਜੀ ਦੇ, ਲੋਕਰ ਖੋਲ੍ਹ ਲਿਆ, ਇੱਕ ਚਾਂਦੀ ਦਾ ਛੁਣਛੁਣਾ ਮਿਲਿਆ ਬੱਚੇ ਦਾ, ਇਸ ਤੋਂ ਇਲਾਵਾ ਕੋਈ ਪੈਸਾ ਨਹੀਂ ਮਿਲਿਆ। ਤੁਸੀਂ ਲਾਓ ਹਿਸਾਬ, ਜਿਹੜਾ ਪੈਸਾ ਮਿਲਿਆ ਉਹ ਮੈਂ ਦੱਸਦਾ ਤੁਹਾਨੂੰ। ਵੈਸੇ ਤਾਂ ਮੇਰੀ ਅਦਾਲਤਾਂ ਦੇ ਪ੍ਰਤੀ ਇੰਨੀ ਕੋਈ ਅੱਛੀ ਰਾਏ ਨਹੀਂ ਹੈ।
ਸ਼ਰਮਾ ਜੀ।
ਕੋਹਲੀ ਸਾਹਿਬ, ਕੋਹਲੀ ਸਾਹਿਬ, ਕੋਹਲੀ ਸਾਹਿਬ।
ਹਾਂਜੀ, ਆਏ ਨੇਤਾ ਬਣਾਤਾ।
ਇੱਧਰ ਆ ਜਾਓ। ਫੋਟੋ।
ਕੋਹਲੀ ਸਾਹਿਬ।
ਪਿੱਛੇ, ਪਿੱਛੇ। ਆਓ ਚਾਚੇ। ਸਵਾਗਤ ਹੈ ਜੀ ਕੋਹਲੀ ਸਾਹਿਬ, ਐਮਐਲਏ ਸਾਹਿਬ ਦਾ, ਜਿਹੜੇ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਤੁਹਾਡੇ ਦਰਸ਼ਨਾਂ ਲਈ ਆਏ ਨੇ। ਤੁਹਾਡੇ ਨਾਲ ਦਿਲ ਦੀ ਗੱਲ ਸਾਂਝੀ ਕਰਨਗੇ, ਤੁਹਾਡੀਆਂ ਦੁੱਖ ਤਕਲੀਫਾਂ ਵੀ ਸੁਣਨਗੇ। ਸੋ ਸਰ।
ਇਹਨਾਂ ਨੇ ਆਪਣੇ ਪਟਿਆਲਾ ਦੇ ਸਿਹਤ ਸੈਕਟਰ ਵਿੱਚ, ਜਿਵੇਂ ਕਿ ਆਪਣਾ ਰਜਿੰਦਰਾ ਹਸਪੀਟਲ, ਮਾਤਾ ਕੌਸ਼ਲਿਆ ਹਸਪੀਟਲ, ਕਈ ਸਿਵਲ ਡਿਸਪੈਂਸਰੀਜ਼ ਔਰ ਈਵਨ ਕਿ ਜਿਹੜੇ ਆਪਣੇ ਆਮ ਆਦਮੀ ਕਲੀਨਿਕ ਹੈ, ਇਹਨਾਂ ਦਾ ਵੀ ਬਹੁਤ ਆਪਾਂ ਨੂੰ ਤਕਨੀਕੀ ਰੂਪ ਤੇ ਨਵੀਂ ਨਵੀਂ ਸੁਵਿਧਾਵਾਂ ਹਰ ਤਬਕੇ ਦੇ ਲੋਕਾਂ ਨੂੰ ਪ੍ਰਦਾਨ ਕੀਤੀਆਂ ਹਨ। ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹੁਣ ਇਹ ਐਮਪੀ ਦੇ ਇਲੈਕਸ਼ਨ ਲਈ ਖੜੇ ਹੋ ਰਹੇ ਹਨ ਤੇ ਆਪਣੀ ਸਾਰੀ ਪਟਿਆਲਾ ਵਾਸੀਆਂ ਦੀ ਡਿਊਟੀ ਬਣਦੀ ਹੈ ਕਿ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ।
ਜਗਪਾਲ ਸਿੰਘ ਜੀ ਕੋਹਲੀ ਜੀ, ਜ਼ੋਰਦਾਰ ਤਾਲੀ ਇੱਕ ਵਾਰ। ਜੋ ਇਹਨਾਂ ਨੇ ਸ਼ਹਿਰ ਲਈ ਕੀਤਾ ਔਰ ਹਰੇਕ ਵਿੱਚ ਵਿਚਰਦੇ ਨੇ। ਨਹੀਂ, ਨਹੀਂ, ਪਲੀਜ਼ ਇੱਕ ਵਾਰ, ਇੱਕ ਵਾਰ ਜ਼ੋਰਦਾਰ ਤਾਲੀ ਫਿਰ ਸੇ।
ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ, ਬਜ਼ੁਰਗੋ, ਮਾਤਾਓ, ਭੈਣੋ, ਸਭ ਤੋਂ ਪਹਿਲਾਂ ਨਮਨ ਕਰਦਾ ਤੁਹਾਨੂੰ ਜੀ। ਪਹਿਲਾਂ ਮਾਫੀ, ਫਿਰ ਨਮਨ ਕਰਦਾ। ਮਾਫੀ ਇਸ ਗੱਲ ਦੀ ਕਿ ਬੀਇੰਗ ਅ Saturday, Sunday afternoon, ਤੁਹਾਨੂੰ ਮੈਂ ਅੱਜ ਫੈਮਿਲੀ ਦਾ ਹੌਲੀਡੇ ਦਾ, ਛੁੱਟੀ ਦਾ ਦਿਨ ਹੈ, ਤੁਹਾਨੂੰ ਤੰਗ ਕੀਤਾ ਸੀ। ਤੇ ਧੰਨਵਾਦ ਤੇ ਨਮਨ ਇਸ ਕਰਕੇ ਕਿ ਤੁਸੀਂ ਫਿਰ ਵੀ ਸਮਾਂ ਕੱਢ ਕੇ ਇੱਥੇ ਆਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਮੈਂ ਸ਼ੁਕਰਗੁਜ਼ਾਰ ਹਾਂ ਜੀ। ਰੈਜ਼ੋਲੂਸ਼ਨ, ਇੱਕ ਕਮਿਟਮੈਂਟ ਆਪਣੇ ਆਪ ਨੂੰ ਦਿੱਤੀ, ਵਾਅਦਾ ਕੀਤਾ ਆਪਣੇ ਆਪ ਨਾਲ ਕਿ ਹੋਰ ਕੁਝ ਕਰ ਸਕਾਂ ਨਾ ਸਕਾਂ, ਪਰ ਪਟਿਆਲੇ ਨੂੰ ਇੱਕ ਚੀਜ਼ ਤਾਂ ਮੈਂ ਜ਼ਰੂਰ ਦੇਵਾਂਗਾ ਜਿਹੜੀ ਪਟਿਆਲੇ ਨੂੰ 20 ਸਾਲਾਂ 'ਚ ਨਹੀਂ ਮਿਲੀ। ਉਹ ਕੀ ਚੀਜ਼ ਹੈ ਜੀ? ਉਹ ਸੀ ਪਟਿਆਲੇ ਨੂੰ ਪਟਿਆਲੇ ਦਾ MLA ਪਟਿਆਲੇ ਦੇ ਵਿੱਚ ਦਿਆਂਗਾ। ਅੱਜ 2 ਸਾਲ ਹੋ ਗਏ ਤੁਹਾਡੇ ਵਿੱਚ ਹੀ ਹਾਂ। ਇੱਕ ਵਾਰੀ
ਜਿੰਦਾਬਾਦ! ਡਾਕਟਰ ਬਲਬੀਰ ਸਿੰਘ ਜਿੰਦਾਬਾਦ!
ਮਾਲਕ ਹੈ ਜੀ ਗੁੜ ਮੰਡੀ ਦੇ।
ਪੰਜਾਬ ਦੇ ਹੋਣਹਾਰ ਜਿਹੜੇ ਸਿਹਤ ਮੰਤਰੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਿਹਤ ਦੇ ਖੇਤਰ ਦੇ ਵਿੱਚ ਜਿਨ੍ਹਾਂ ਨੇ ਕ੍ਰਾਂਤੀ ਲਿਆਂਦੀ, ਪੰਜਾਬ ਦੇ 829 ਜਿਹੜੇ ਮੁਹੱਲਾ ਕਲੀਨਿਕ ਬਣਾਏ, ਹਸਪਤਾਲ, ਜਿਨ੍ਹਾਂ ਹਸਪਤਾਲਾਂ ਦੇ ਵਿੱਚ ਕਾਂ ਬੋਲਦੇ ਸੀ, ਅੱਜ ਉਹਨਾਂ ਹਸਪਤਾਲਾਂ ਦੇ ਵਿੱਚ ਵਧੀਆ ਡਾਕਟਰ, ਵਧੀਆ ਸਿਹਤ ਸੁਵਿਧਾਵਾਂ ਤੇ ਵਧੀਆ ਇਨਫਰਾਸਟ੍ਰਕਚਰ ਜਿਨ੍ਹਾਂ ਨੇ ਦਿੱਤਾ, ਮੇਰੀ ਮੁਰਾਦ ਡਾਕਟਰ ਬਲਬੀਰ ਸਿੰਘ, ਤੁਹਾਡਾ ਸਰ ਇੱਥੇ ਆਏ ਤੇ ਜੀ ਆਇਆਂ ਨੂੰ ਮੈਂ।
ਫਾਊਂਡਰ ਮੈਂਬਰ ਅੰਗਰੇਜ਼ ਸਿੰਘ, ਸਾਡੇ ਬਹੁਤ ਸਾਰੇ ਫਾਊਂਡਰ ਮੈਂਬਰ ਹੈ। ਮੈਂ ਆਪਣੀਆਂ ਭੈਣਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਨਾਂ ਸਿਰਫ ਬੰਦਿਆਂ ਦੇ ਲਿਖਦੇ ਆ, ਬਟ ਪਟਿਆਲੇ 'ਚ 60 ਵਾਰਡ ਹੈ, 60 ਵਾਰਡ ਹੈ, 31 ਲੇਡੀਜ਼ ਰਿਜ਼ਰਵ ਹੈ ਜੀ, 31, 31 ਲੇਡੀਜ਼ ਨੇ ਬਣਨਾ ਕੌਂਸਲਰ। ਔਰ ਆਮ ਆਦਮੀ ਪਾਰਟੀ ਦੀ ਇਹ ਕੋਸ਼ਿਸ਼ ਹੈ ਜੀ ਕਿ ਜਿਹੜੇ ਲੇਡੀਜ਼ ਕੌਂਸਲਰ ਹੋਣ ਨਾ ਜੀ, ਉਹਦੇ ਘਰ ਵਾਲਾ ਮੀਟਿੰਗ ਅਟੈਂਡ ਕਰਦਾ ਫਿਰੇ। ਡੰਮੀਜ਼ ਨਾ ਬਣਾਈਓ, ਅੱਗੇ ਆਓ, ਅੱਗੇ ਆਓ, ਆਪਣੀ ਪੋਜੀਸ਼ਨ ਲਓ। ਆਮ ਆਦਮੀ ਪਾਰਟੀ ਤੁਹਾਨੂੰ ਪੂਰਾ ਮੌਕਾ ਦੇਣਾ ਚਾਹੁੰਦੀ ਹੈ। ਐਕਚੁਅਲੀ ਦਿੱਕਤ ਕੀ ਆਉਂਦੀ ਹੈ, ਜੇ ਤੁਸੀਂ ਨੀਚੋਂ ਨਹੀਂ ਸ਼ੁਰੂ ਹੋਏਗਾ, ਜੇ ਪੰਚਾਇਤ ਦੇ ਵਿੱਚ, MC ਦੇ ਵਿੱਚ ਨਹੀਂ ਲੇਡੀਜ਼ ਆਉਣਗੀਆਂ, ਫਿਰ MLA ਕਿੱਦਾਂ ਬਣ ਜਾਣਗੀਆਂ ਸਿੱਧੀਆਂ? MP ਵਾਸਤੇ ਉਹਨਾਂ ਦਾ ਹੌਲੀ ਹੌਲੀ ਤੁਹਾਡਾ ਸਟੇਚਰ ਰਾਈਜ਼ ਕਰੇਗਾ। ਇਹ ਕੋਈ ਇੱਦਾਂ ਨਹੀਂ ਹੈ ਵੀ ਰਾਜਾ ਮੁੱਖ ਮੰਤਰੀ, ਰਾਣੀ ਮੈਂਬਰ ਆਫ ਪਾਰਲੀਮੈਂਟ, ਅੱਗੇ ਹੁਣ ਕੁੜੀ ਦੀ ਵੀ ਸੀਟ ਰਿਜ਼ਰਵ ਕਰਾ ਲਈ ਜੀ ਉਹਨਾਂ ਨੇ। ਇਹਨੂੰ ਤੋੜਨਾ ਹੈ ਆਪਾਂ ਜੀ, ਮਤਲਬ ਇਹ ਸਾਡੇ ਸਾਰੀਆਂ ਕੋਈ ਰਿਜ਼ਰਵੇਸ਼ਨ ਨਹੀਂ ਹੈ ਜੀ ਇੱਥੇ ਇਹਨਾਂ ਵਾਸਤੇ।
ਤੇ ਨਰੇਸ਼ ਕਾਕਾ ਜੀ ਦੇ ਆਏ ਹੋ ਤੇ ਕਿਹੋ ਜਿਹਾ ਹੁੰਗਾਰਾ ਤੁਹਾਨੂੰ ਦੇਖਣ ਨੂੰ ਮਿਲਿਆ?
ਦੇਖੋ, ਮੈਂ ਅੱਜ 15 ਮੀਟਿੰਗਾਂ ਕਰ ਰਿਹਾ ਜੀ, ਤੇ ਇਹ ਮੇਰੀ ਅੱਠਵੀਂ ਮੀਟਿੰਗ ਸੀਗੀ ਜੀ, ਤੇ ਸੱਤ ਹੋਰ ਹੈ ਜੀ, ਨੌਵੀਂ ਤੇ ਜਾ ਰਿਹਾ, ਬਾਕੀ ਸ਼ਾਮ ਨੂੰ ਕਰਾਂਗਾ ਜੀ। ਦੇਖੋ ਤੁਸੀਂ ਲੋਕਾਂ ਦਾ ਜੋਸ਼ ਦੇਖੋ ਜੀ, ਨਰੇਸ਼ ਕਾਕਾ ਜੀ ਨੇ, ਇਹਨਾਂ ਨੇ ਬਹੁਤ ਵਧੀਆ ਬੰਦੋਬਸਤ ਕੀਤਾ ਸੀਗਾ। 150-200 ਮੇਰੇ ਭਰਾ ਤੇ ਭੈਣਾਂ ਆਪਣਾ ਕੰਮ ਛੱਡ ਕੇ ਮੇਰੇ ਵਿਚਾਰ ਸੁਣਨ ਲਈ ਬੈਠੇ ਹੋਏ ਸੀ। ਹਰ ਵਾਰਡ ਦੇ ਵਿੱਚ ਅੱਧੇ ਲੋਕ ਆ ਰਹੇ ਆ ਜੀ। ਤੁਸੀਂ ਮੈਨੂੰ ਦੱਸ ਦਿਓ ਕਿ ਮੇਰੇ ਤੋਂ ਸਿਵਾਏ ਹੋਰ ਕਿਹੜਾ ਕੈਂਡੀਡੇਟ ਹੈ ਜਿਹੜਾ ਪੰਜ ਮੀਟਿੰਗਾਂ ਵੀ ਕਰਦਾ ਹੋਵੇ? ਮੈਂ 15-15 ਮੀਟਿੰਗਾਂ ਡੇਲੀ ਕਰ ਰਿਹਾ ਜੀ। ਆਓ ਜੀ। ਅੱਛਾ, ਅੱਛਾ।
ਦੀ ਗੱਲ ਕਰੀਏ ਕਿ ਕਿਹੋ ਜਿਹਾ ਹੁੰਗਾਰਾ, ਕਿਸ ਨਾਲ ਟੱਕਰ ਸਮਝਦੇ ਹੋ ਆਪਣੇ?
ਟੱਕਰ ਮੈਨੂੰ ਤੁਸੀਂ ਦੱਸੋ ਵੀ ਸਾਹਮਣੇ ਕੌਣ ਹੈ? ਮੈਂ ਕਿਹਾ ਮੈਨੂੰ ਦੱਸੋ ਜਿਹਦੀਆਂ ਪੰਜ ਪੰਜ ਹੋ ਰਹੀਆਂ। ਪਿੰਡਾਂ 'ਚ ਉਹਨਾਂ ਨੂੰ ਕੋਈ ਵੜਨ ਨਹੀਂ ਦਿੰਦਾ। ਜਿਹੜਾ ਕਾਂਗਰਸ ਗਿਆ, ਉਹਨੂੰ ਕਾਂਗਰਸ ਨਹੀਂ ਲੋਕ ਵੜਨ ਦੇ ਰਹੇ। ਜਿਹੜਾ BJP 'ਚ ਗਿਆ, ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਦੂਜਾ ਤਾਂ ਆਏ ਨਹੀਂ ਸੁੱਖ ਨਾਲ, ਉਹ ਤਾਂ ਡੇਰਾ ਬੱਸੀ 'ਚ ਸਾਡੇ MLA ਨੂੰ ਉੱਥੇ ਘਿਰਿਆ ਹੋਇਆ। क्यों पड़े हो चक्कर में, कोई नहीं है टक्कर में।
ਅਸਤੀਫਾ ਦੇਣਾ ਚਾਹੀਦਾ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਉਹਨੂੰ ਕਹੋ ਜੀ, ਅਸਤੀਫਾ ਉਹਨਾਂ ਨੂੰ ਦੇਣਾ ਚਾਹੀਦਾ ਹੈ ਜਿਨ੍ਹਾਂ ਨੇ ਇਲੈਕਸ਼ਨ ਬੌਂਡ ਦਾ ਗੈਰ ਕਾਨੂੰਨੀ ਕਾਨੂੰਨ ਲੈ ਕੇ ਆਏ ਆ, ਗੈਰ ਸੰਵਿਧਾਨਿਕ। ਅਸਤੀਫਾ ਉਹਨਾਂ ਨੂੰ ਦੇਣਾ ਚਾਹੀਦਾ ਜਿਨ੍ਹਾਂ ਨੇ ਕਿਸਾਨਾਂ ਦੇ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਕਿਸਾਨਾਂ ਦੇ ਉੱਤੇ ਟਰੈਕਟਰ ਚੜ੍ਹਾਏ ਆ। ਤੁਸੀਂ ਕਿਹੜੇ ਮੂੰਹ ਨਾਲ ਗੱਲਾਂ ਕਰਦੇ ਹੋ? ਉਹਨਾਂ ਨੂੰ ਕਹੋ ਪਿੰਡ 'ਚ ਜਾ ਕੇ ਦਿਖਾ ਲਓ। ਕਹੋ ਜੀ ਅਸਤੀਫਾ ਦੇਣਾ ਚਾਹੀਦਾ ਜਿਹੜੇ ਬੰਦੇ ਨੇ ਸਕੂਲ ਬਣਾਏ ਆ, ਜਿਹਨੇ ਹਸਪਤਾਲ ਬਣਾਏ ਆ, ਜਿਹਨੇ ਲੋਕਾਂ ਨੂੰ ਪੀਣ ਨੂੰ ਪਾਣੀ ਦਿੱਤਾ, ਬਿਜਲੀ ਦਿੱਤੀ ਆ, ਜਨਤਕ ਸੁਵਿਧਾਵਾਂ ਦਿੱਤੀਆਂ, ਉਹਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ? ਤੁਸੀਂ ਕੀਤਾ ਕੀ ਆ? ਉਹਨਾਂ ਨੂੰ ਪੁੱਛੋ ਕਿ ਦੱਸੋ ਤੁਸੀਂ ਪਟਿਆਲੇ ਵਾਸਤੇ, ਪੰਜਾਬ ਵਾਸਤੇ ਕੀਤਾ ਕੀ ਆ?
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅੱਜ ਇੱਥੇ ਆ ਕੇ?
ਦੇਖੋ, ਮੈਂ ਲੋਕਾਂ ਨੂੰ ਇੱਕੋ ਅਪੀਲ ਕਰਦਾ ਵੀ ਤੁਸੀਂ ਆਪਣੇ ਜਵਾਕਾਂ ਬਾਰੇ ਸੋਚਿਓ, ਆਪਣੇ ਬੱਚਿਆਂ ਲਈ ਸੋਚਿਓ, ਇਹ ਸੋਚ ਕੇ ਵੋਟ ਪਾਇਓ। ਇਹਨਾਂ ਦੇ ਬੱਚੇ ਤੁਸੀਂ ਬਹੁਤ ਪਾਲ ਲਏ, ਇਹਨਾਂ ਦੇ ਪਰਿਵਾਰ ਦੀ ਚਿੰਤਾ ਛੱਡੋ, ਆਪਣੇ ਪਰਿਵਾਰ ਦੀ ਚਿੰਤਾ ਕਰੋ।
ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਇਹ ਜਨਤਾ ਨਾਲ ਮਿਲਣੀ ਸਮਾਰੋਹ ਸੀਗਾ। ਡਾਕਟਰ ਬਲਬੀਰ ਸਿੰਘ ਜੀ ਤੇ ਅਜੀਤਪਾਲ ਸਿੰਘ ਜੀ ਕੋਹਲੀ ਜੀ ਨੂੰ ਬੁਲਾਇਆ ਗਿਆ ਸੀ ਉਰੇ। ਉਹਨਾਂ ਨਾਲ ਮਿਲਣੀ ਜਿਹੜੀ ਹੈਗੀ ਸਾਰੇ ਮੁਹੱਲਾ ਨਿਵਾਸੀਆਂ ਦੀ, ਸਾਰੇ ਇਲਾਕਾ ਵਾਸੀਆਂ ਦੀ ਸੀਗੀ। ਵਾਰਡ ਨੰਬਰ 42 ਹੈ ਇਹ। ਮੈਂ ਨਰੇਸ਼ ਕੁਮਾਰ ਕਾਕਾ ਦੀ ਤਰਫ ਤੋਂ ਇਹ ਪ੍ਰੋਗਰਾਮ ਰੱਖਿਆ ਗਿਆ ਸੀਗਾ। ਸਾਡੀ ਸਾਰੀ ਜਿਹੜੀ ਟੀਮ ਹੈਗੀ ਆ, ਇਹ ਇਹਨਾਂ ਦੀ ਮਿਹਨਤ ਦਾ ਸਦਕਾ ਜਿਹੜਾ ਇਹਨਾਂ ਨੇ ਕੰਮ ਕੀਤਾ ਹੈ ਸਾਰੀ ਟੀਮ ਨੇ। ਤੇ ਲੋਕਾਂ ਦੀ ਜਿਹੜੀ ਖੁਆਇਸ਼ ਸੀਗੀ ਵੀ ਸਾਡੇ ਵਿੱਚ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ ਆਉਣ, ਉਹਨਾਂ ਨਾਲ ਅਸੀਂ ਗੱਲਾਂ ਕਰੀਏ। ਲੋਕਾਂ ਨੇ ਆਪਣੀਆਂ ਡਿਮਾਂਡਾਂ ਦੱਸੀਆਂ ਵੀ ਸਾਡੀ ਕੀ ਪ੍ਰੋਬਲਮ ਹੈਗੀ ਆ। ਜਿਹੜੀ ਹੈਰੀਟੇਜ ਰੋਡ ਬਣਾਈ ਗਈ ਆ, ਇਹ ਤੋਂ ਬਹੁਤ ਦੁਖੀ ਆ ਲੋਕ। ਇਹਨਾਂ ਦੇ ਬਾਰੇ ਡਾਕਟਰ ਸਾਹਿਬ ਨੂੰ ਇੱਕ ਮਤਲਬ ਕਿ ਮੈਮੋਰੈਂਡਮ ਦਿੱਤਾ ਗਿਆ ਵੀ ਇਹਦੇ ਤੇ ਕੰਮ ਕਰਵਾਇਆ ਜਾਵੇ, ਤਾਂ ਕਿ ਜਿਹੜੀਆਂ ਦੁਕਾਨਾਂ ਹੈਗੀਆਂ, ਦੁਕਾਨਾਂ ਦਾ ਕੰਮ ਘਟ ਗਿਆ, ਰਾਘੋ ਮਾਜਰਾ ਏਰੀਆ ਸਾਰਾ ਕੰਮ ਖਤਮ ਹੋ ਗਿਆ। ਉਹਦੇ ਬਾਰੇ ਵਿਚਾਰ ਕੀਤੇ ਗਏ ਡਾਕਟਰ ਸਾਹਿਬ ਨਾਲ ਤੇ ਲੋਕਾਂ ਨੂੰ ਦੱਸਿਆ ਗਿਆ ਕਿ ਵੱਧ ਤੋਂ ਵੱਧ ਡਾਕਟਰ ਸਾਹਿਬ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਜਾਵੇ।
ਤੇ ਹੁਣ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਜੇ ਆਪਾਂ ਆਮ ਆਦਮੀ ਪਾਰਟੀ ਦੇ ਸਰਕਾਰ, ਮਤਲਬ ਕਿ ਜਿਹੜੇ ਐਮਪੀ ਬਣਾ ਕੇ ਭੇਜਦੇ ਹਾਂ ਡਾਕਟਰ ਸਾਹਿਬ ਨੂੰ ਉੱਪਰ, ਤਾਂ ਕਿ ਜਿਹੜੇ ਆਪਣੇ ਸ਼ਹਿਰ ਦੇ ਕੰਮ ਹੈਗੇ ਸੈਂਟਰ ਤੋਂ ਕਰਵਾਏ ਜਾਣ। ਪਟਿਆਲੇ ਦੇ ਵਿੱਚ ਜਿਹੜੇ ਹੋਰ ਕੰਮ ਰੁਕੇ ਹੋਏ ਹੈਗੇ, ਜਿਹੜੇ ਸੈਂਟਰ ਤੋਂ ਫੰਡ ਆਉਂਦੇ ਆ, ਉਹਨਾਂ ਦੇ ਨਾਲ ਕੀਤੇ ਜਾਣਗੇ। ਤਾਂ ਪਟਿਆਲੇ ਦੀ ਬਿਹਤਰੀ ਵਾਸਤੇ ਅਸੀਂ ਇਹੀ ਚਾਹਾਂਗੇ ਵੀ ਆਪਾਂ ਡਾਕਟਰ ਬਲਬੀਰ ਨੂੰ ਕਾਮਯਾਬ ਕਰੀਏ।